कि ये Eid का दिन हमारे लिए खुशी का दिन क्यों है? हम इस दिन खुशी किस चीज़ पर मनाते हैं? अल्लाह ताला की तरफ से मिलने वाले इनामात पर हम खुशी मनाते हैं। ये दिन सिर्फ हमारे लिए एक त्यौहार, एक जश्न नहीं, बल्कि एक इबादत का दिन भी है, एक इबादत का दिन भी है। वो लोग जो रमज़ान में मेहनत करके आए हैं, वो लोग जो रमज़ान में अल्लाह के लिए रोज़ा रख कर आए हैं, अल्लाह के हुक्म पर अपने नफ्स को कुर्बान करके आए हैं, वो लोग जो अल्लाह के हुक्म पर जिन्होंने तरावीह पढ़ी, नमाज पढ़ी, गुनाहों से बचे, रोज़ों का एहतिमाम किया, अल्लाह के हुक्म पर चले, अपनी फर्मा बरदारी का इजहार किया, आज उन लोगों को इनाम दिए जाने का दिन है। इस दिन को यौमुल जाइज़ा कहा जाता है कि इस दिन उन लोगों को जो मेहनत करके आए हैं इनाम मिलता है।
ਬਾਬਾ ਮਹਿਤਾਬ ਅਹਿਮਦ ਕਾਦਰੀ, ਪੰਜ ਪੀਰ ਦਰਬਾਰ। ਤੇ ਮੈਂ ਜੋ ਤੀਹ ਰੋਜ਼ੇ ਰੱਖਣ ਦੇ ਬਾਅਦ ਜਿਹੜੀ Eid ਆਂਦੀ ਆ, ਉਸ Eid ਦੀਆਂ ਪੂਰੇ ਇਲਾਕਾ ਨਿਵਾਸੀ ਨੂੰ, ਪੂਰੇ ਪੰਜਾਬ ਨਿਵਾਸੀ ਨੂੰ ਸਾਰੇ ਖੁਸ਼ੀਆਂ ਦਾ ਵਧਾਈਆਂ, ਬਹੁਤ ਬਹੁਤ ਵਧਾਈਆਂ ਹੋਣ, ਸਾਰਿਆਂ ਦੀਆਂ ਖੁਸ਼ੀਆਂ ਪੈਦਾ ਹੋਣ।
ਜਿਹੜਾ ਇਹ Eid ਦਾ ਤਿਉਹਾਰ ਹੈ, ਇਹ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ।
ਜਿਹੜਾ ਇਹ Eid ਦਾ ਤਿਉਹਾਰ ਹੈ, ਇਹ ਆਪਸੀ ਭਾਈਚਾਰੇ ਦਾ ਪ੍ਰਤੀਕ ਹੈ।
ਮੈਨੂੰ ਯਾਦ ਆ ਕਿ ਅੱਜ ਜਦੋਂ ਅਸੀਂ ਆਏ, ਯਾਦ ਕਰ ਰਹੇ ਸੀ
ਮੈਨੂੰ ਯਾਦ ਆ ਕਿ ਅੱਜ ਜਦੋਂ ਅਸੀਂ ਆਏ ਤੇ ਯਾਦ ਕਰ ਰਹੇ ਸੀ
ਸਾਡੇ ਬਹੁਤ ਹੀ ਸਤਿਕਾਰਯੋਗ ਕਰਜ਼ਾਈ ਅਹਿਮਦ ਜੀ, ਜਿਨ੍ਹਾਂ ਨੇ ਨਵਾਂ ਸ਼ਹਿਰ ਦੇ ਅੰਦਰ ਇਹ ਬੂਟਾ ਲਾਇਆ।
ਸਾਡੇ ਬਹੁਤ ਹੀ ਸਤਿਕਾਰਯੋਗ ਕਰਜ਼ਾਈ ਅਹਿਮਦ ਜੀ, ਜਿਨ੍ਹਾਂ ਨੇ ਨਵਾਂ ਸ਼ਹਿਰ ਦੇ ਅੰਦਰ ਇਹ ਬੂਟਾ ਲਾਇਆ, ਜਿਹੜੀ ਆਪਾਂ ਅੱਜ ਇਹ ਸਾਹਮਣੇ ਮਦਰਸਾ ਦੇਖ ਰਹੇ ਹਾਂ ਜਾਂ ਬਾਰਾਦਰੀ ਦੇ ਕੋਲ ਮਸਜਿਦ ਆ, ਇਹ ਸਾਰੀ ਉਹਨਾਂ ਦੀ ਬਦੌਲਤ ਆ, ਕਿਉਂਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਉਹ ਨਵਾਂ ਸ਼ਹਿਰ ਦੇ ਅੰਦਰ ਆਏ ਔਰ ਉਹਨਾਂ ਨੇ ਆਪਣੇ ਸ਼ਹਿਰ ਦੇ ਅੰਦਰ ਇੰਨਾ ਪਿਆਰ ਸਤਿਕਾਰ ਬਣਾਇਆ ਕਿ ਇੱਕ ਮਿਸਾਲ ਪੈਦਾ ਹੋਈ।
ਜਿਹੜੀ ਆਪਾਂ ਅੱਜ ਇਹ ਸਾਹਮਣੇ ਮਦਰਸਾ ਦੇਖ ਰਹੇ ਹਾਂ ਜਾਂ ਬਾਰਾਦਰੀ ਦੇ ਕੋਲ ਮਸਜਿਦ ਆ, ਇਹ ਸਾਰੀ ਉਹਨਾਂ ਦੀ ਬਦੌਲਤ ਆ, ਕਿਉਂਕਿ ਅੱਜ ਤੋਂ ਚਾਲੀ ਸਾਲ ਪਹਿਲਾਂ ਉਹ ਨਵਾਂ ਸ਼ਹਿਰ ਦੇ ਅੰਦਰ ਆਏ ਔਰ ਉਹਨਾਂ ਨੇ ਆਪਣੇ ਸ਼ਹਿਰ ਦੇ ਅੰਦਰ ਇੰਨਾ ਪਿਆਰ ਸਤਿਕਾਰ ਬਣਾਇਆ ਕਿ ਇੱਕ ਮਿਸਾਲ ਪੈਦਾ ਹੋਈ। ਸੋ ਅੱਜ ਜਿੱਥੇ ਮੈਂ ਆਪਣੇ ਮੁਸਲਮ ਭਰਾਵਾਂ ਨੂੰ, ਕਿਉਂਕਿ ਰਮਜ਼ਾਨ ਦਾ ਪਵਿੱਤਰ ਮਹੀਨਾ, ਇੱਕ ਮਹੀਨਾ ਆਪਾਂ ਖੁਦਾ ਦੀ ਇਬਾਦਤ ਕਰਕੇ ਜਿਹੜਾ ਅੱਜ ਦਾ ਦਿਨ ਮਨਾ ਰਹੇ ਹਾਂ, ਸੋ ਮੈਂ ਆਪਣੇ ਵੱਲੋਂ, ਆਪਣੇ ਸ਼ਹਿਰ ਨਿਵਾਸੀਆਂ ਵੱਲੋਂ ਤੁਹਾਨੂੰ ਦਿਲ ਦੀਆਂ ਗਹਿਰਾਈਆਂ ਚੋਂ ਮੁਬਾਰਕਬਾਦ ਦਿੰਦਾ ਹਾਂ।
ਸੋ ਅੱਜ ਜਿੱਥੇ ਮੈਂ ਆਪਣੇ ਮੁਸਲਮਾਨ ਭਰਾਵਾਂ ਨੂੰ
ਅੱਜ ਸਾਡੇ ਵਿੱਚ ਆਵਾਜ਼ੇ ਪੰਜਾਬ ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂਮਾਜਰਾ, ਜੋ ਸਾਡੇ ਸਾਬਕਾ ਮੈਂਬਰ ਪਾਰਲੀਮੈਂਟ ਹਨ, ਉਹਨਾਂ ਦੇ ਹੋਣਹਾਰ ਪੁੱਤਰ ਐਮਐਲਏ ਸਾਹਿਬ ਸਾਡੇ ਵਿੱਚ ਪਹੁੰਚੇ ਹਨ। ਹਰਿੰਦਰਪਾਲ ਸਿੰਘ ਜੀ ਚੰਦੂਮਾਜਰਾ ਤੁਹਾਨੂੰ Eid ਦੀਆਂ ਮੁਬਾਰਕਾਂ ਦੇਣ। ਜਦੋਂ ਪ੍ਰੋਫੈਸਰ ਸਾਹਿਬ ਮੈਂਬਰ ਪਾਰਲੀਮੈਂਟ ਸੀਗੇ, ਮੈਨੂੰ ਯਾਦ ਆ ਕਿ ਉਹ ਬਹੁਤ ਸਾਰੀਆਂ ਜਿਹੜੀਆਂ ਇੱਥੇ ਨਮਾਜ਼ ਹੁੰਦੀਆਂ, ਉਹਦੇ ਵਿੱਚ ਸ਼ਾਮਲ ਹੁੰਦੇ ਰਹੇ ਆ। ਸੋ ਮੈਂ ਦੁਬਾਰਾ ਸਮੁੱਚੇ ਨਵਾਂ ਸ਼ਹਿਰ ਨਿਵਾਸੀਆਂ ਵੱਲੋਂ ਆਪਣੇ ਮੁਸਲਿਮ ਭਾਈਚਾਰੇ ਦੇ ਲੋਕਾਂ ਨੂੰ Eid ਦੀਆਂ ਮੁਬਾਰਕਾਂ ਦਿੰਦਾ। Eid.